ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇੱਕ ਸਾਲ ਹੋ ਗਏ ਕਿਸਾਨ ਅੰਦੋਲਨ 2.0 ਨੂੰ, ਜਦੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਅੱਜ ਇੱਕ ਸਾਲ ਉਸ ਗੱਲ ਨੂੰ ਵੀ ਪੂਰਾ ਹੋ ਗਿਆ ਜਿਸ ਬਾਰੇ ਲੋਕ ਜਦੋਂ ਸੋਚਦੇ ਨੇ ਤਾਂ ਦਿਲ ਭਰ ਆਉਂਦਾ ਹੈ। ਮੈਂ ਗੱਲ ਕਰ ਰਿਹਾ ਸ਼ੁਭਕਰਨ ਸਿੰਘ ਦੀ। ਸ਼ੁਭਕਰਨ ਸਿੰਘ ਨੌਜਵਾਨ ਕਿਸਾਨ ਜੋ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ, ਖਨੌਰੀ ਬਾਰਡਰ ਤੇ 21 ਫਰਵਰੀ 2024 ਨੂੰ ਪ੍ਰੋਟੈਸਟ ਕਰ ਰਿਹਾ ਸੀ ਬਾਕੀ ਕਿਸਾਨਾਂ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਅਚਾਨਕ ਇੱਕ ਗੋਲੀ ਆਉਂਦੀ ਹੈ, ਉਹਦੇ ਸਿਰ ਵਿੱਚ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਸ ਨੂੰ ਗੋਲੀ ਲੱਗੀ ਹੈ, ਹਸਪਤਾਲ ਲੈ ਕੇ ਜਾਇਆ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਅੱਜ ਇੱਕ ਸਾਲ ਹੋ ਗਏ, ਸ਼ੁਭਕਰਨ ਦੇ ਨੇੜਲੇ ਲੋਕ ਉਸ ਨੂੰ ਯਾਦ ਕਰਕੇ ਭਾਵੁਕ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੁਭਕਰਨ ਦੇ ਪਿੰਡ ਬੱਲੋ ਦੀਆਂ, ਜਿੱਥੇ ਅੱਜ ਭੋਗ ਰਖਵਾਇਆ ਗਿਆ ਤੇ ਲੋਕ ਵੱਖ-ਵੱਖ ਥਾਵਾਂ ਤੋਂ ਇਕੱਠੇ ਹੋਏ, ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ, ਸ਼ੁਭਕਰਨ ਸਿੰਘ ਨੂੰ ਯਾਦ ਕੀਤਾ ਗਿਆ। ਕਿਸਾਨਾਂ ਦੀ ਨਜ਼ਰ ਦੇ ਵਿੱਚ ਸ਼ੁਭਕਰਨ ਸਿੰਘ ਸ਼ਹੀਦ ਹੈ ਕਿਉਂਕਿ ਉਸਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਆਪਣੀ ਜਾਨ ਦਿੱਤੀ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸਾਲ ਪੁਰਾਣੀ ਤਸਵੀਰ ਤੇ ਇੱਕ ਸਾਲ ਬਾਅਦ ਦੀ, ਯਾਨੀ ਅੱਜ ਦੀ ਤਸਵੀਰ, 21 ਫਰਵਰੀ ਦੀ ਤਸਵੀਰ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਰੱਖਦੀਆਂ ਨੇ ਕਿਉਂਕਿ ਇੱਕ ਪਾਸੇ ਉਹ ਤਸਵੀਰ ਹੈ ਜਦੋਂ ਸ਼ੁਭਕਰਨ ਸਿੰਘ ਨੂੰ ਚੁੱਕਿਆ ਉਹਦੇ ਸਾਥੀਆਂ ਨੇ, ਹਸਪਤਾਲ ਲੈ ਗਏ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਸ਼ੁਭਕਰਨ ਸਿੰਘ ਉਹਨਾਂ ਦੇ ਵਿਚਾਲੇ ਨਹੀਂ ਰਹੇਗਾ। ਤੇ ਦੂਜੇ ਪਾਸੇ ਇੱਕ ਤਸਵੀਰ ਹੈ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦੀ, ਜਿੱਥੇ ਸ਼ੁਭਕਰਨ ਦੀ ਯਾਦ ਵਿੱਚ ਪਾਠ ਰਖਵਾਇਆ ਗਿਆ ਸੀ ਤੇ ਉਸ ਦੀ ਇੱਕ ਬਰਸੀ ਦੇ ਮੌਕੇ ਉਸ ਦੇ ਪਰਿਵਾਰ ਵਾਲੇ, ਉਸ ਦੇ ਨੇੜਲੇ ਲੋਕ, ਪਿੰਡ ਵਾਲੇ ਲੋਕਾਂ ਨੇ ਉਸ ਨੂੰ ਯਾਦ ਕੀਤਾ ਤੇ ਉਸ ਦੀ ਯਾਦਗਾਰ ਵੀ ਬਣਾਈ ਗਈ ਹੈ। ਇੱਕ ਤਸਵੀਰ ਤੁਸੀਂ ਦੇਖ ਰਹੇ ਹੋ, ਉਸ ਯਾਦਗਾਰ ਦੇ ਵਿੱਚ ਸ਼ੁਭਕਰਨ ਸਿੰਘ ਦਾ ਬੁੱਤ ਰੱਖਿਆ ਗਿਆ ਤੇ ਦੂਜੇ ਪਾਸੇ ਸ਼ੁਭਕਰਨ ਸਿੰਘ ਦੀ ਉਹ ਤਸਵੀਰ ਹੈ ਇੱਕ ਸਾਲ ਪੁਰਾਣੀ, ਜਦੋਂ ਰਜਿੰਦਰਾ ਹਸਪਤਾਲ ਦੇ ਵਿੱਚ ਉਸ ਦੀ ਲਾਸ਼ ਲੈ ਕੇ ਜਾਈ ਗਈ ਤੇ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਉਸ ਨੂੰ ਲੈ ਕੇ ਵਾਪਸ ਪਰਤੀਆਂ ਖਨੌਰੀ ਬਾਰਡਰ ਤੇ, ਕਿਉਂਕਿ ਕਈ ਦਿਨ ਲੱਗੇ ਸੀ ਉਸ ਦੇ ਸੰਸਕਾਰ ਨੂੰ। ਤਾਂ ਇੱਕ ਸਾਲ ਹੋ ਗਿਆ ਇਸ ਨੌਜਵਾਨ ਕਿਸਾਨ ਨੂੰ ਸਾਰਿਆਂ ਦੇ ਵਿੱਚੋਂ ਗਏ ਨੂੰ ਤੇ ਇੱਕ ਸਾਲ ਬਾਅਦ ਵੀ ਸ਼ੁਭਕਰਨ ਸਿੰਘ ਨੂੰ ਲੈ ਕੇ ਜੋ ਉਸ ਲਈ ਇਨਸਾਫ ਦੀ ਮੰਗ, ਕਿਸਾਨਾਂ ਦੀ ਜੋ ਮੰਗ ਹੈ, ਉਹ ਹਜੇ ਤੱਕ ਕਿਸੇ ਪਾਸੇ ਉਹ ਮੰਗ ਜਾਂਦੀ ਦਿਖਾਈ ਨਹੀਂ ਦੇ ਰਹੀ ਤੇ ਕਿਸਾਨਾਂ ਦੀ ਜੋ ਮੰਗ ਹੈ ਉਹ ਵੀ ਹਜੇ ਤੱਕ ਪੂਰੀ ਨਹੀਂ ਹੋਈ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਬੱਲੋ ਦੀ ਹੈ। ਇਹ ਸ਼ੁਭਕਰਨ ਸਿੰਘ ਦਾ ਘਰ ਹੈ, ਪਿੰਡ ਹੈ, ਜਿੱਥੇ ਉਸ ਦੀ ਯਾਦਗਾਰ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਯਾਦਗਾਰ ਬਣਾਈ ਗਈ ਹੈ ਤੇ ਉਸ ਤੋਂ ਬਾਅਦ ਉਸ ਦਾ ਇੱਕ ਬੁੱਤ ਵੀ ਉੱਥੇ ਲਗਾਇਆ ਗਿਆ। ਅੱਜ ਸਵੇਰੇ ਜਦੋਂ ਪਾਠ ਕਰਵਾਇਆ ਗਿਆ, ਉਸ ਤੋਂ ਬਾਅਦ ਸਾਰੇ ਇਕੱਠੇ ਹੋਏ ਤੇ ਇੱਕ ਰਸਮ ਇਹ ਵੀ ਨਿਭਾਈ ਗਈ ਕਿ ਉਸ ਦਾ ਜੋ ਬੁੱਤ ਹੈ ਉਸ ਦੀ ਵੀ ਘੁੰਡ ਚੁਕਾਈ ਕੀਤੀ ਗਈ ਕਿਸਾਨ ਆਗੂਆਂ ਵੱਲੋਂ ਤੇ ਕਿਸਾਨ ਜੋ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਨੇ ਉਹਨਾਂ ਵੱਲੋਂ। ਤੁਸੀਂ ਤਸਵੀਰ ਦੇਖ ਰਹੇ ਹੋ, ਹੱਥ 'ਚ ਝੰਡਾ ਫੜਿਆ ਹੋਇਆ ਇਸ ਬੁੱਤ ਦੇ ਤੇ ਜਦੋਂ ਇਹ ਪੂਰਾ ਬੁੱਤ, ਜਦੋਂ ਉਸ ਦੀ ਘੁੰਡ ਚੁਕਾਈ ਕੀਤੀ ਗਈ ਤਾਂ ਦਸਤਾਰ ਦੇ ਵਿੱਚ ਸ਼ੁਭਕਰਨ ਸਿੰਘ ਦਾ ਉਹ ਬੁੱਤ ਲਗਾਇਆ ਗਿਆ ਤੇ ਉਸ ਦੇ ਗਲੇ ਦੇ ਵਿੱਚ ਹਾਰ ਪਾ ਕੇ ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਤੇ ਕਿਸਾਨੀ ਜੋ ਮੰਗਾਂ ਨੇ ਉਹਨਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਹ ਤਸਵੀਰਾਂ ਵੀ ਬੇਹੱਦ ਭਾਵੁਕ ਕਰਨ ਵਾਲੀਆਂ ਸਨ ਜਦੋਂ ਸ਼ੁਭਕਰਨ ਸਿੰਘ ਦੇ ਰਿਸ਼ਤੇਦਾਰ, ਖਾਸ ਕਰਕੇ ਜੋ ਨਵੀਂ ਉਮਰ ਦੀ ਲੜਕੀ ਦਿਖਾਈ ਦੇ ਰਹੀ ਹੈ। ਇਹ ਲੜਕੀ ਭਾਵੁਕ ਹੁੰਦੀ ਨਜ਼ਰ ਆਈ ਤੇ ਜੋ ਸ਼ੁਭਕਰਨ ਸਿੰਘ ਦੇ ਪਰਿਵਾਰ ਵਾਲੇ ਨੇ ਜਾਂ ਕਿਸਾਨ ਆਗੂ ਨੇ, ਉਸ ਨੂੰ ਹੌਸਲਾ ਦਿੰਦੇ ਦਿਖਾਈ ਦੇ ਰਹੇ ਨੇ। ਤੇ ਜੋ ਮਾਹੌਲ ਸੀ ਉਹ ਗਮਗੀਨ ਸੀ, ਕਿਉਂਕਿ ਇੱਕ ਸਾਲ ਪਹਿਲਾਂ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਗਿਆ ਹੈ ਤੇ ਕਦੇ ਵੀ ਉਹ ਵਾਪਸ ਨਹੀਂ ਪਰਤੇਗਾ। ਤੇ ਇੱਕ ਸਾਲ ਬਾਅਦ ਅੱਜ ਦੇ ਦਿਨ ਹੀ 21 ਫਰਵਰੀ ਨੂੰ, ਜਿਸ ਦਿਨ ਉਸ ਦੀ ਮੌਤ ਹੋਈ ਸੀ, ਉਸ ਦਾ ਜੋ ਬੁੱਤ ਹੈ ਉਸ ਨੂੰ ਇੱਥੇ ਲਗਾਇਆ ਗਿਆ ਤੇ ਉਸ ਦੀ ਅੱਜ ਘੁੰਡ ਚੁਕਾਈ ਵੀ ਕੀਤੀ ਗਈ ਤੇ ਸਾਰਿਆਂ ਨੇ ਮੌਨ ਵਰਤ ਰੱਖ ਕੇ ਤੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਉਸ ਨੂੰ ਸ਼ਰਧਾਂਜਲੀ ਸਾਰਿਆਂ ਨੇ ਭੇਟ ਕੀਤੀ। ਕਿਉਂਕਿ ਇਹ ਆਪਣੇ ਆਪ 'ਚ ਅਹਿਮ ਗੱਲ ਇਸ ਕਰਕੇ ਵੀ ਹੈ ਕਿਉਂਕਿ ਇਸ ਦੀ ਸ਼ੁਭਕਰਨ ਦੀ ਉਮਰ 20-22 ਸਾਲ ਤੋਂ ਵੱਧ ਨਹੀਂ ਸੀ ਤੇ ਜਦੋਂ ਕਿਸਾਨ ਅੰਦੋਲਨ ਪਹਿਲਾਂ ਚੱਲ ਰਿਹਾ ਸੀ, ਉਸ ਵੇਲੇ ਤਾਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕਿਸਾਨਾਂ ਦੀਆਂ ਜਾਨਾਂ ਗਈਆਂ। ਤੇ ਕਿਸਾਨ ਅੰਦੋਲਨ 2.0 ਜਦੋਂ ਸ਼ੁਰੂ ਹੋਇਆ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ 2024 ਨੂੰ, ਉਸ ਵੇਲੇ ਤੋਂ ਹੀ ਕਿਸਾਨ ਜੋ ਸੀ ਉਹ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚਣੇ ਸ਼ੁਰੂ ਹੋਏ ਸੀ। ਤੇ 21 ਫਰਵਰੀ ਨੂੰ ਟਾਕਰਾ ਹੋਇਆ ਕਿਸਾਨਾਂ ਦਾ, ਜੋ ਉਸ ਪਾਸੇ ਫੌਜ ਖੜੀ ਸੀ, ਸੁਰੱਖਿਆ ਦਸਤਾ ਖੜਾ ਸੀ ਉਹਨਾਂ ਨਾਲ, ਤੇ ਉਸੇ ਦੌਰਾਨ ਇੱਕ ਗੋਲੀ ਆਉਂਦੀ ਹੈ ਤੇ ਸ਼ੁਭਕਰਨ ਸਿੰਘ ਦੇ ਸਿਰ 'ਚ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਜਲਦਬਾਜ਼ੀ ਦੇ ਵਿੱਚ ਹਸਪਤਾਲ ਲੈ ਕੇ ਜਾਇਆ ਗਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਤੇ ਤਸਵੀਰਾਂ ਅੱਜ ਦੀਆਂ ਨੇ, ਇੱਕ ਸਾਲ ਬਾਅਦ ਦੀਆਂ ਨੇ। ਤੇ ਸ਼ੰਭੂ ਬਾਰਡਰ ਹੋਵੇ, ਚਾਹੇ ਸ਼ੁਭਕਰਨ ਸਿੰਘ ਦਾ ਪਿੰਡ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਹਰ ਪਾਸੇ ਸ਼ੁਭਕਰਨ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਪਹਿਲੀ ਵਾਰ ਹੈ ਇਹਨਾਂ ਦੋਹਾਂ ਕਿਸਾਨ ਅੰਦੋਲਨਾਂ ਦੇ ਵਿੱਚ ਕਿ ਕਿਸੇ ਕਿਸਾਨ ਦੀ ਗੋਲੀ ਲੱਗਣ ਨਾਲ ਜਾਨ ਗਈ। ਹਾਲਾਂਕਿ ਬਹੁਤ ਸਾਰੇ ਕਿਸਾਨਾਂ ਦੀ ਜਾਨ ਗਈ ਸੀ, ਹਾਦਸਿਆਂ ਦੇ ਵਿੱਚ ਗਈ, ਜਾਂ ਲਖੀਮਪੁਰ ਖੀਰੀ ਵਾਲਾ ਮਾਮਲਾ ਤੁਹਾਨੂੰ ਯਾਦ ਹੋਣਾ, ਜਦੋਂ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੇਨੀ ਦੇ ਮੁੰਡੇ ਨੇ ਥਾਰ ਗੱਡੀ ਕਿਸਾਨਾਂ ਦੇ ਉੱਪਰ ਚੜ੍ਹਾ ਦਿੱਤੀ ਸੀ ਯੂਪੀ ਦੇ ਲਖੀਮਪੁਰ ਖੀਰੀ ਦੇ ਵਿੱਚ, ਉਸ ਦੇ ਵਿੱਚ ਵੀ ਕਿਸਾਨਾਂ ਦੀ ਜਾਨ ਗਈ ਸੀ। ਪਰ ਸੰਘਰਸ਼ ਦੌਰਾਨ ਸਿੱਧੇ ਆਹਮੋ ਸਾਹਮਣੇ ਸੁਰੱਖਿਆ ਦਸਤਿਆਂ ਦੇ ਨਾਲ ਸੰਘਰਸ਼ ਦੇ ਦੌਰਾਨ ਕਿਸੇ ਦੀ ਮੌਤ ਨਹੀਂ ਹੋਈ ਸੀ, ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀ। ਉਸ ਤੋਂ ਬਾਅਦ ਹੀ ਇਸ ਕਾਰਵਾਈ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁੱਕੇ ਗਏ ਸੀ। ਹੁਣ ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਸ਼ੰਭੂ ਬਾਰਡਰ ਦੀ। ਸ਼ੰਭੂ ਬਾਰਡਰ ਤੇ ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਸਰਵਨ ਸਿੰਘ ਪੰਧੇਰ, ਉਹਨਾਂ ਵੱਲੋਂ ਇੱਧਰ ਮੋਰਚਾ ਲਾਇਆ ਗਿਆ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਜਥੇਬੰਦੀ ਉਹਨਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਮੋਰਚਾ ਲਾਇਆ ਗਿਆ। ਤੇ ਜਦੋਂ ਸ਼ੰਭੂ ਬਾਰਡਰ ਤੇ ਬਹੁਤ ਸਾਰੇ ਕਿਸਾਨ ਆਗੂ ਪਹੁੰਚੇ, ਹਾਲਾਂਕਿ ਉੱਥੇ ਪ੍ਰਦਰਸ਼ਨ ਤਾਂ ਚੱਲ ਹੀ ਰਿਹਾ, ਪਰ ਸ਼ੁਭਕਰਨ ਸਿੰਘ ਦੀ ਤਸਵੀਰ ਉੱਥੇ ਰੱਖੀ ਗਈ ਹੈ ਤੇ ਸਾਰੇ ਸ਼ਰਧਾਂਜਲੀ ਉੱਥੇ ਭੇਟ ਕਰ ਰਹੇ ਨੇ, ਕਿਉਂਕਿ ਇਹ ਜ਼ਰੂਰੀ ਵੀ ਹੈ, ਕਿਉਂਕਿ ਇੱਕ ਸਾਲ ਹੋ ਗਿਆ ਸ਼ੁਭਕਰਨ ਸਿੰਘ ਨੂੰ ਆਪਣਾ ਬਲੀਦਾਨ ਦਿੱਤੇ। ਪਰ ਇਸ ਸਵਾਲ ਨਾਲ ਨਾਲ ਇਹ ਵੀ ਚੁੱਕੇ ਜਾ ਰਹੇ ਨੇ ਕਿ ਸ਼ੁਭਕਰਨ ਸਿੰਘ ਨੂੰ ਕੀ ਇਨਸਾਫ ਮਿਲਿਆ, ਕੀ ਉਸ ਦੇ ਦੋਸ਼ੀਆਂ ਦੇ ਉੱਪਰ ਕੋਈ ਕਾਰਵਾਈ ਹੋਈ ਜਾਂ ਫਿਰ ਮਾਮਲਾ ਦਰਜ ਕਰਕੇ ਹੀ ਗੱਲ ਨੂੰ ਆਸੇ-ਪਾਸੇ ਕਰ ਦਿੱਤਾ ਗਿਆ। ਕਿਉਂਕਿ ਕਈ ਦਿਨਾਂ ਬਾਅਦ ਸ਼ੁਭਕਰਨ ਸਿੰਘ ਦੇ ਉੱਪਰ ਜਦੋਂ ਗੋਲੀ ਚੱਲੀ ਸੀ ਤਾਂ ਉਸ ਤੋਂ ਬਾਅਦ ਕਈ ਦਿਨਾਂ ਬਾਅਦ FIR ਦਰਜ ਹੋਈ ਸੀ। ਪਟਿਆਲਾ ਜ਼ਿਲ੍ਹੇ ਦੇ ਪਾਤੜਾਂ ਇਲਾਕੇ ਦੇ ਜੋ ਪੁਲਿਸ ਸਟੇਸ਼ਨ, ਉੱਥੇ ਮਾਮਲਾ ਦਰਜ ਹੋਇਆ ਸੀ। ਉਸ ਤੋਂ ਬਾਅਦ ਇਸ ਦੀ ਛਾਣਬੀਣ ਕੀਤੀ ਜਾ ਰਹੀ, ਪਰ ਕੋਈ ਨਤੀਜੇ ਤੇ ਗੱਲ ਨਹੀਂ ਪਹੁੰਚੀ ਹੈ। ਸ਼ੁਭਕਰਨ ਸਿੰਘ ਨੂੰ ਜਦੋਂ ਸ਼ਰਧਾਂਜਲੀ ਦਿੱਤੀ ਜਾ ਰਹੀ ਸੀ ਤਾਂ ਪਿੰਡ ਜਦੋਂ ਉਸਦੀ ਦਾਦੀ ਤੇ ਉਹਦੇ ਪਰਿਵਾਰ ਸਾਰੇ ਇਕੱਠੇ ਸੀ ਤਾਂ ਉਸ ਵੇਲੇ ਭਾਵੁਕ ਮਾਹੌਲ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਣਿਆ ਹੋਇਆ ਸੀ। ਤਾਂ ਸ਼ੁਭਕਰਨ ਸਿੰਘ ਦੀ ਦਾਦੀ ਵੀ ਉਸ ਮੌਕੇ ਮੌਜੂਦ ਸੀ। ਜਦੋਂ ਪੋਤਾ ਇਸ ਉਮਰ ਦੇ ਵਿੱਚ ਚਲਾ ਜਾਵੇ ਤਾਂ ਦਾਦੀ ਦੇ ਉੱਪਰ ਕੀ ਬੀਤਦੀ ਹੋਏਗੀ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੋਏਗਾ। ਤੇ ਸ਼ੁਭਕਰਨ ਦੀ ਦਾਦੀ, ਉਸਦੇ ਪਰਿਵਾਰ ਵਾਲੇ ਸਾਰੇ ਇਕੱਠੇ ਸੀ। ਸ਼ੁਭਕਰਨ ਦੀ ਦਾਦੀ ਜਦੋਂ ਮੀਡੀਆ ਸਾਹਮਣੇ ਆਈ ਤਾਂ ਉਹਨਾਂ ਨੇ ਆਪਣੇ ਦਿਲ ਦੇ ਭਾਵ ਆਪਣੇ ਪੋਤੇ ਵਾਸਤੇ ਦੱਸੇ, ਕਿਉਂਕਿ ਉਹਨਾਂ ਲਈ ਘੱਟੋ ਘੱਟ ਇਹ ਸਭ ਤੋਂ ਵੱਡੇ ਦੁੱਖ ਦੀ ਗੱਲ ਸੀ ਕਿ ਉਹਨਾਂ ਦਾ ਪੋਤਾ ਇਸ ਦੁਨੀਆ ਤੋਂ ਚਲਾ ਗਿਆ, ਉਹ ਵੀ ਬੇਵਕਤ।
ਅੱਜ ਕਿਉਂਕਿ ਦਾਦੀ ਦੇ ਨਾਲ ਪੋਤੇ ਦਾ ਵੱਧ ਪਿਆਰ ਹੁੰਦਾ, ਅੱਜ ਉਹ ਦਿਨ ਸਮਾਂ ਉਹ ਚੇਤੇ ਆਉਂਦਾ ਹੈ ਜਦੋਂ ਸ਼ੁਭਕਰਨ ਨੂੰ ਘਰੇ ਆਵਾਜ਼ਾਂ ਮਾਰਦੇ ਹੁੰਦੇ ਸੀ।
ਹਾਂਜੀ, ਉਹ ਤਾਂ ਆਉਂਦਾ ਹੈ, ਉਹ ਤਾਂ ਆਉਂਦਾ ਹੀ ਹੈ, ਉਹ ਤਾਂ ਭੁੱਲਣ ਵਾਲਾ ਹੈ ਹੀ ਨਹੀਂ।
ਤਾਂ ਪਰਿਵਾਰ ਨੂੰ ਕਹਿੰਦੇ ਸਭ ਤੋਂ ਵੱਡਾ ਘਾਟਾ ਹੁੰਦਾ, ਕਿਉਂਕਿ ਪਰਿਵਾਰ ਦਾ ਪੂਰਾ ਸਾਰਾ ਦਾਰੋਮਦਾਰ ਹੀ ਇਸ ਉੱਪਰ ਸੀਗਾ।
ਹਾਂਜੀ, ਘਾਟਾ ਤਾਂ ਨਹੀਂ ਪੂਰਾ ਹੁੰਦਾ ਉਹਦਾ, ਕੁਛ ਵੀ ਬਣ ਜੇ।
ਹੂੰ।
ਵੱਡੀ ਗਿਣਤੀ 'ਚ ਲੋਕ ਸ਼ਰਧਾਂਜਲੀ ਦੇਣ ਲਈ ਪਹੁੰਚ ਰਹੇ ਨੇ।
ਅੱਜ ਮਾਣ ਮਹਿਸੂਸ ਹੁੰਦਾ ਹੋਊਗਾ, ਕਿਉਂਕਿ ਵੱਡੇ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ, ਵੱਡੇ ਵੱਡੇ ਅਫਸਰ ਪਹੁੰਚਦੇ ਨੇ, ਤਾਂ ਅੱਜ ਮਾਣ ਮਹਿਸੂਸ ਹੁੰਦਾ ਵੀ ਆਪਦੀ ਜਿਹੜੀ ਖੇਤੀ ਦੀ ਲੜਾਈ ਲੜਨ ਲਈ ਉੱਥੇ ਗਿਆ ਸੀ।
ਹਾਂਜੀ, ਉਹ ਤਾਂ ਹੁੰਦਾ ਹੀ ਹੈ।
ਹੁਣ ਇੱਕ ਸਾਲ ਬਾਅਦ ਵੀ, ਕਿਉਂਕਿ ਸ਼ੁਭਕਰਨ ਨਹੀਂ ਰਿਹਾ, ਇੱਕ ਸਾਲ ਬਾਅਦ ਉਸ ਦੀ ਮੌਤ ਦੇ ਹਜੇ ਵੀ ਸਵਾਲ ਉਹੀ ਪੁੱਛੇ ਜਾ ਰਹੇ ਨੇ ਕਿ ਕੀ ਸ਼ੁਭਕਰਨ ਦਾ ਜੋ ਬਲੀਦਾਨ ਸੀ ਉਹ ਕੰਮ ਆਇਆ, ਕੀ ਉਸ ਦੀ ਮੌਤ ਤੋਂ ਬਾਅਦ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ? ਇਸ ਮਾਮਲੇ ਦੇ ਵਿੱਚ ਕੋਈ ਵੀ ਹਜੇ ਸਾਫ਼-ਸਾਫ਼ ਗੱਲ ਕਹੀ ਨਹੀਂ ਜਾ ਸਕਦੀ, ਕਿਉਂਕਿ ਹਜੇ ਗੱਲਬਾਤ ਦਾ ਹੀ ਦੌਰ ਜਾਰੀ ਹੈ। 90 ਦਿਨ ਕਰੀਬ-ਕਰੀਬ ਹੋ ਗਏ ਜਗਜੀਤ ਸਿੰਘ ਡੱਲੇਵਾਲ, ਜੋ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਵੀ ਹੋ ਗਏ, ਕਿਉਂਕਿ ਮੰਗਾਂ ਦੇ ਉੱਪਰ ਹਜੇ ਵੀ ਵਿਚਾਰ ਨਹੀਂ ਹੋ ਸਕਿਆ। ਉਹ ਗੱਲ ਵੱਖ ਕਿ ਕੱਲ 22 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਖੇਤੀਬਾੜੀ ਮੰਤਰੀ, ਕੇਂਦਰੀ ਜੋ ਅਫਸਰ ਨੇ ਉਹਨਾਂ ਦੀ ਕਿਸਾਨਾਂ ਨਾਲ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚਣਗੇ। ਜਗਜੀਤ ਸਿੰਘ ਡੱਲੇਵਾਲ ਕਿਉਂਕਿ ਉੱਥੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੇ ਸ਼ੁਭਕਰਨ ਨੂੰ ਯਾਦ ਕੀਤਾ। ਉਹਨਾਂ ਨੇ ਇਹ ਕਿਹਾ ਕਿ ਸ਼ੁਭਕਰਨ ਦਾ ਜੋ ਬਲੀਦਾਨ ਹੈ, ਜੋ ਉਸਦੀ ਸ਼ਹੀਦੀ ਹੈ, ਉਹ ਕਿਸਾਨਾਂ ਦੇ ਜਾਂ ਜਿਹੜੀਆਂ ਮੰਗਾਂ ਨੇ ਉਸ ਦੇ ਵਾਸਤੇ ਬਹੁਤ ਲਾਜ਼ਮੀ ਸੀ, ਲਾਜ਼ਮੀ ਤੌਰ ਤੇ ਉਸ ਨੂੰ ਜੋ ਨਿਆਂ ਮਿਲਣਾ ਚਾਹੀਦਾ ਸੀ ਉਹ ਹਜੇ ਤੱਕ ਨਹੀਂ ਮਿਲਿਆ। ਤੇ ਇਸ ਗੱਲ ਤੇ ਉਹਨਾਂ ਨੇ ਦੁੱਖ ਵੀ ਜਤਾਇਆ ਤੇ ਉਹਨਾਂ ਨੇ ਇਹ ਕਿਹਾ ਕਿ ਸ਼ੁਭਕਰਨ ਦਾ ਜੋ ਬਲੀਦਾਨ ਹੈ ਉਸ ਦਾ ਹਜੇ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਕੋਈ ਵੀ ਉਸ ਦਾ ਫਾਇਦਾ ਨਹੀਂ ਹੋਇਆ। ਤੇ ਉਹ ਥੋੜਾ ਇਸ ਮਾਮਲੇ ਨੂੰ ਲੈ ਕੇ ਚਿੰਤਿਤ ਵੀ ਨਜ਼ਰ ਆਏ ਕਿ ਸ਼ੁਭਕਰਨ ਇੱਕ ਜਾਨ ਚਲੀ ਗਈ, ਮੈਂ ਇੱਥੇ ਕਈ ਦਿਨਾਂ ਤੋਂ 3 ਮਹੀਨੇ ਲਗਭਗ ਹੋ ਗਏ ਮਰਨ ਵਰਤ ਤੇ ਬੈਠਾ, ਪਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਕੀ ਫੈਸਲਾ ਲਏਗੀ ਇਸ ਤੇ ਹਜੇ ਵੀ ਉਹਨਾਂ ਨੂੰ ਇਸ ਗੱਲ ਤੇ ਡਾਊਟ ਹੈ। ਹਾਲਾਂਕਿ ਕੱਲ ਮੀਟਿੰਗ ਹੋਣੀ ਹੈ। ਸ਼ੁਭਕਰਨ ਦੇ ਉੱਪਰ ਕੀ ਬੋਲੇ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਉਹ ਵੀ ਗੱਲ ਸੁਣਾਉਂਦੇ ਹਾਂ।
हमारे इस नौजवान की श्रद्धांजलि समारोह करना पड़ रहा है अलग अलग जगहों पे पूरे देश के अंदर, उसकी ज़रूरत क्यों पड़ गई? लोकतंत्र राज के अंदर तो ये नहीं होता कि जो लोग अपनी बात कहनी चाहते हैं उनके ऊपर गोलियां चलाई जाएं। और उससे बुरी बात ये हुई है कि उनको उस नौजवान का इंसाफ देना सरकार की जिम्मेदारी बनती थी और वो इंसाफ देने की बजाय आज तक कहीं पे भी किसी अधिकारी के ऊपर कार्रवाई नहीं, उल्टी कार्रवाई करने की बजाय अधिकारियों को तो अवार्ड देने की बात कही गई है। तो ये एक बहुत बड़ा सवाल है हमारे लोकतंत्र के ऊपर कि क्या ऐसा लोकतंत्र होता है।
ਤਾਂ ਜਗਜੀਤ ਸਿੰਘ ਡੱਲੇਵਾਲ ਵੀ ਯਾਦ ਕਰ ਰਹੇ ਸੀ ਸ਼ੁਭਕਰਨ ਸਿੰਘ ਨੂੰ। ਹੁਣ ਕਿਉਂਕਿ 1 ਸਾਲ ਹੋ ਗਿਆ ਸ਼ੁਭਕਰਨ ਦੀ ਮੌਤ ਨੂੰ, ਸਾਰੀਆਂ ਮੰਗਾਂ ਜੋ ਕਿਸਾਨ ਆਗੂ ਕਰ ਰਹੇ ਨੇ ਕਿ ਉਹਨਾਂ ਦੀਆਂ ਮੰਗਾਂ ਜੋ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ, ਤਾਂ ਉਹਨਾਂ ਮੰਗਾਂ ਦੇ ਉੱਪਰ ਵੀ ਝਾਤ ਪਾਉਣੀ ਜ਼ਰੂਰੀ ਹੈ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਮੁੜ ਕੇ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਕਿਹੜੀਆਂ ਖਾਸ ਮੰਗਾਂ ਨੂੰ ਲੈ ਕੇ, ਹਾਲਾਂਕਿ ਮੰਗਾਂ ਬਹੁਤ ਸਾਰੀਆਂ ਨੇ ਪਰ ਮੁੱਖ ਮੰਗਾਂ ਕਿਹੜੀਆਂ ਨੇ ਉਹਨਾਂ ਉੱਪਰ ਵੀ ਝਾਤ ਪਾ ਲਈਏ। ਤਾਂ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪਹਿਲੀ ਮੰਗ ਕਿਹੜੀ ਹੈ? ਪਹਿਲੀ ਮੰਗ ਹਜੇ ਵੀ ਉਹੀ ਹੈ ਕਿਸਾਨ ਅੰਦੋਲਨ 1 ਤੋਂ ਬਾਅਦ ਕਿਸਾਨ ਅੰਦੋਲਨ 2.0 ਤੱਕ ਕਿ MSP ਦੀ ਜੋ ਮੰਗ ਹੈ ਉਸ ਨੂੰ ਜ਼ਰੂਰ ਪੂਰਾ ਕੀਤਾ ਜਾਵੇ, ਕਿ MSP ਹਰ ਫਸਲ ਤੇ ਕੇਂਦਰ ਸਰਕਾਰ ਦੇਵੇ। ਇਸੇ ਕਰਕੇ ਇਸ ਦੇ ਉੱਪਰ ਗਰੰਟੀ ਬਣਾਏ, MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ। ਇਹ ਮੰਗ ਹਜੇ ਵੀ ਪੂਰੀ ਨਹੀਂ ਹੋਈ, ਜਿਸ ਨੂੰ ਲੈ ਕੇ ਕਿਸਾਨ ਅੰਦੋਲਨ ਚੱਲ ਰਿਹਾ ਹੈ। ਅਗਲੀ ਗੱਲ ਹੈ ਡਾਕਟਰ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਫਸਲਾਂ ਦੀ ਕੀਮਤ ਤੈਅ ਹੋਵੇ, ਇਹ ਵੀ ਮੰਗ ਹੈ, ਇਹ ਅਹਿਮ ਮੰਗ ਹੈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜੋ ਆਈ ਸੀ। DAP ਖਾਦ ਦੀ ਕਮੀ ਕਿਉਂਕਿ ਹਰ ਸੀਜ਼ਨ 'ਚ ਹੋ ਜਾਂਦੀ, ਇਸ ਕਰਕੇ ਕਿਸਾਨਾਂ ਦੀ ਮੰਗ ਹੈ ਕਿ ਇਹ ਕਮੀ ਹੋਵੇ ਨਾ, ਇਸ ਦੀ ਕਮੀ ਨੂੰ ਦੂਰ ਕੀਤੀ ਜਾਵੇ। ਤੀਜੀ ਮੰਗ ਇਹ ਹੈ। ਚੌਥੀ ਮੰਗ ਹੈ ਕਿ ਕਿਸਾਨਾਂ ਦੇ ਖੇਤ ਮਜ਼ਦੂਰਾਂ ਦਾ ਜੋ ਕਰਜ਼ਾ ਹੈ ਉਹ ਮੁਆਫ ਹੋਵੇ ਤੇ ਪੈਨਸ਼ਨ ਵੀ ਲਗਾਈ ਜਾਵੇ ਕਿਸਾਨਾਂ ਨੂੰ, ਕਿਉਂਕਿ ਦੇਸ਼ ਦਾ ਢਿੱਡ ਭਰਦੇ ਨੇ। ਪੰਜਵੀਂ ਮੰਗ ਹੈ ਜ਼ਮੀਨ ਅਕਵਾਇਰ ਐਕਟ 2013 ਮੁੜ ਤੋਂ ਲਾਗੂ ਕੀਤਾ ਜਾਵੇ। ਇਸੇ ਗੱਲ ਨੂੰ ਲੈ ਕੇ ਕਿਸਾਨ ਅੰਦੋਲਨ 1 ਦੇ ਵਿੱਚ ਪੰਗਾ ਸੀ। ਛੇਵੀਂ ਮੰਗ ਹੈ ਲਖੀਮਪੁਰ ਖੀਰੀ ਹਿੰਸਾ ਮਾਮਲੇ 'ਚ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਅੱਜ ਵੀ ਸਾਬਕਾ ਕੇਂਦਰੀ ਮੰਤਰੀ ਦੇ ਉੱਪਰ ਕਾਰਵਾਈ ਦੀ ਮੰਗ ਚੱਲ ਰਹੀ ਹੈ। ਸੱਤਵਾਂ, ਮੁਕਤ ਵਪਾਰ ਸਮਝੌਤੇ ਉੱਤੇ ਰੋਕ ਲਗਾਈ ਜਾਵੇ, ਇਹ ਵੀ ਸੱਤਵੀਂ ਮੰਗ ਕਿਸਾਨਾਂ ਦੀ ਹੈ ਇਸ ਪੂਰੇ ਮੁੱਖ ਮੰਗਾਂ ਦੇ ਵਿੱਚ। ਅੱਠਵੀਂ ਮੰਗ ਦੀ ਗੱਲ ਕਰੀਏ ਤਾਂ ਸ਼ਹੀਦ ਕਿਸਾਨ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਕਿਸਾਨ ਸ਼ਹੀਦ ਹੁੰਦਾ ਹੈ, ਤੇ ਇਹ ਵੀ ਮੰਗ ਰੱਖੀ ਗਈ ਹੈ। ਨੌਵੀਂ ਮੰਗ ਹੈ ਬਿਜਲੀ ਸੋਧ ਬਿੱਲ 2020 ਰੱਦ ਕੀਤਾ ਜਾਵੇ। ਇਹ ਹਾਲਾਂਕਿ ਕਾਨੂੰਨ ਨਹੀਂ ਬਣਿਆ ਪਰ ਇਸ ਦਾ ਬਿੱਲ ਜ਼ਰੂਰ ਆਇਆ, ਇਸ ਨੂੰ ਲੈ ਕੇ ਇਤਰਾਜ਼ ਹੈ। ਦਸਵੀਂ ਮੰਗ ਹੈ ਮਨਰੇਗਾ ਰਾਹੀਂ ਹਰ ਸਾਲ ਲੋਕਾਂ ਨੂੰ ਕੰਮ ਤੇ 700 ਰੁਪਏ ਦੀ ਦਿਹਾੜੀ ਦਿੱਤੀ ਜਾਵੇ। ਅੱਜ ਕੱਲ੍ਹ ਦਿਹਾੜੀ ਘੱਟ ਹੈ, 700 ਰੁਪਏ ਦੀ ਦਿਹਾੜੀ ਦੀ ਮੰਗ ਕੀਤੀ ਗਈ ਹੈ। ਨਕਲੀ ਬੀਜ ਤੇ ਖਾਦ ਵਾਲੀਆਂ ਕੰਪਨੀਆਂ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇਸ ਦਾ ਆਖਿਰਕਾਰ ਜੋ ਹਰਜਾਨਾ ਹੈ ਉਹ ਕਿਸਾਨਾਂ ਨੂੰ ਹੀ ਚੁਕਾਉਣਾ ਪੈਂਦਾ ਹੈ। ਮਿਰਚ, ਹਲਦੀ, ਮਸਾਲਿਆਂ ਤੇ ਕੌਮੀ ਕਮਿਸ਼ਨ ਦਾ ਗਠਨ ਹੋਵੇ, ਇਹਨਾਂ ਜੋ ਪ੍ਰੋਡਿਊਸ ਨੇ ਇਹਨਾਂ ਦੇ ਉੱਪਰ ਵੀ ਕਮਿਸ਼ਨ ਕੰਮ ਕਰੇ। 13ਵੀਂ ਤੇ ਮੁੱਖ ਮੰਗਾਂ ਦੇ ਵਿੱਚ ਆਖਰੀ ਮੰਗ ਹੈ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਕੇ ਆਦੀਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਕੀਤੀ ਜਾਵੇ। ਤਾਂ ਇਹ ਮੁੱਖ ਮੰਗਾਂ ਨੇ 13 ਜਿਸ ਦੇ ਉੱਪਰ ਕਿਸਾਨ ਅੰਦੋਲਨ 1 ਸਾਲ ਤੋਂ ਬੈਠੇ ਹੋਏ ਨੇ, ਕਿਸਾਨ ਅੰਦੋਲਨ ਕਰ ਰਹੇ ਨੇ ਦੋਹਾਂ ਬਾਰਡਰਾਂ ਤੇ। ਉਹਨਾਂ ਨੂੰ ਹੁਣ ਵੀ ਦਿੱਲੀ ਜਾਣ ਤੋਂ ਰੋਕਿਆ ਗਿਆ ਹੈ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ। ਤੇ ਅੱਜ ਇਹ ਗੱਲ ਕਰਨੀ ਮੁੜ ਕੇ ਲਾਜ਼ਮੀ ਇਸ ਕਰਕੇ ਸੀ ਕਿਉਂਕਿ ਸ਼ੁਭਕਰਨ ਸਿੰਘ ਨੇ ਜੋ ਬਲਿਦਾਨ ਦਿੱਤਾ ਸੀ ਉਸ ਨੂੰ 1 ਸਾਲ ਪੂਰਾ ਹੋ ਗਿਆ ਤੇ ਉਸ ਨੂੰ ਅੱਜ ਵੀ ਕਿਸਾਨ ਯਾਦ ਕਰ ਰਹੇ ਨੇ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ।